500 ਦੇ 5, 500 ਦੇ 5, 500 ਦੇ 5, 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ, 500 ਦੇ 5, 500 ਦੇ 5। 4 ਦਿਨ ਦੀ ਸੇਲ, 4 ਦਿਨ ਦੀ ਸੇਲ, 15 ਜੂਨ ਤੱਕ ਆ ਜਾਓ। ਮਾਤੂ ਸ਼੍ਰੀ ਦਸਤਾਰ ਕਾਦੀਆਂ, 5 ਮੀਟਰ ਸੂਟ ਲੈ ਜਾਓ 100 ਰੁਪਏ ਦਾ ਇੱਕ।
ਚੱਕੋ 200 ਰੁਪਏ ਦੇ। ਉਹ ਡਿਜ਼ਾਈਨ ਚੈੱਕ ਕਰ ਲਓ, 200 ਰੁਪਏ ਦਾ ਸੂਟ ਹੈ।
ਸਾਡੇ ਕੋਲ ਆ ਜਾਓ, 8-800 ਵਾਲੇ ਸੂਟ ਵੀ ਲੈ ਜਾਓ 250-250। ਬਾਜ਼ਾਰ 'ਚ 700 ਰੁਪਏ ਦਾ ਸੂਟ, 700 ਦੇ ਕਰਤੇ ਦੋ। ਉਹ ਬਾਜ਼ਾਰ 'ਚ ਜਿਹੜਾ ਲੈਂਦੇ ਹੋ ਗੀਜ਼ਾ ਕਾਟਨ ਦਾ, 1500 ਦਾ ਇੱਕ ਕੁੜਤਾ ਪਜਾਮਾ, ਸਾਡੇ ਕੋਲ ਆ ਜਾਓ, 700 ਦੇ ਦੋ ਦਵਾਂਗੇ।
ਯਾਰ ਜੇ ਆ ਥਾਪੀ ਠੋਕ ਕੇ ਚੈਲੰਜ ਕਰਕੇ ਕਹਿੰਦਾ 1500 ਤੋਂ ਘੱਟ ਨਹੀਂ ਦੇਣਾ। ਅੰਕਲ ਓਮ ਕਾਦੀਆਂ 750 ਦਾ, 1500 ਦੇ ਦੋ ਦਿੰਦਾ।
ਆ ਦੁਪੱਟਿਆਂ ਦੇ ਨਾਲ ਰੇਟ ਪਤਾ ਕਰ ਲਿਓ, 2500 ਰੁਪਏ ਦਾ ਬਾਜ਼ਾਰ ਦਾ ਰੇਟ ਆ, ਸਾਡਾ ਰੇਟ ਸਿਰਫ 1000। ਦੇਖੋ ਜੀ, ਠੋਕ ਕੇ ਗਾਰੰਟੀ ਲੈਨੇ ਆ, 3000 ਵਾਲਾ ਸੂਟ 1000 ਚ ਦਵਾਂਗੇ। ਜਿਹੜੇ ਇਦਾਂ ਦੇ ਲਗਜ਼ਰੀ ਕੱਪੜੇ ਤੁਸੀਂ ਲੈਣੇ ਆ, 2 ਲੱਖ ਰੁਪਏ ਦਾ ਕੱਪੜਾ ਜਿਹੜਾ ਬਾਜ਼ਾਰ ਤੁਸੀਂ ਲੈਣਾ ਇਦਾਂ ਹੈਵੀ ਬਰੀਆਂ ਦਾ, ਸਾਡੇ ਕੋਲ 2 ਲੱਖ ਵਾਲਾ ਕੱਪੜਾ ਸਿਰਫ 70-80 ਹਜ਼ਾਰ ਚ ਲੈ ਜਾਓ। ਉਹ ਲੈ ਜਾਓ 500 ਦੇ 5, 500 ਦੇ 5, 500 ਦੇ 5, 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ, 500 ਦੇ 5, 500 ਦੇ 5। 4 ਦਿਨ ਦੀ ਸੇਲ, 4 ਦਿਨ ਦੀ ਸੇਲ, 15 ਜੂਨ ਤੱਕ ਆ ਜਾਓ। ਮਾਤੂ ਸ਼੍ਰੀ ਦਸਤਾਰ ਕਾਦੀਆਂ, 5 ਮੀਟਰ ਸੂਟ ਲੈ ਜਾਓ 100 ਰੁਪਏ ਦਾ ਇੱਕ, 500 ਦੇ 5, 500 ਦੇ 5, 500 ਦੇ 5। ਬਾਈ ਜੀ, 100-100 ਰੁਪਏ ਸੂਟ।
ਬਿਲਕੁਲ ਭਾਜੀ, ਉਹ ਕਰੇਬ ਦਾ ਸੂਟ ਆ ਗਿਆ ਡਿਜੀਟਲ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। All over suit, all over suit, all over suit ਭਾਜੀ। ਆ ਫੜੋ ਕੱਪੜਾ, ਆ ਚੱਕੋ। ਨਾ ਕਿ ਨਾ ਇਹਨੂੰ ਕੁਛ ਹੋਣਾ ਤੱਕ ਨਹੀਂ, ਕੱਪੜਾ ਇੰਨਾ ਦਮਦਾਰ ਹੈ।
ਦੇਖ
200 ਰੁਪਏ, 200 ਰੁਪਏ, ਦੁਪੱਟੇ ਦੇ ਨਾਲ ਸੂਟ 200 ਰੁਪਏ। ਓਏ ਕਰੇਬ ਦਾ ਸੂਟ ਹੈ, ਆ ਚੱਕੋ 200 ਰੁਪਏ ਜੇ। ਉਹ ਡਿਜ਼ਾਈਨ ਚੈੱਕ ਕਰ ਲਓ, 200 ਰੁਪਏ ਦਾ ਸੂਟ ਹੈ, ਆਲ ਓਵਰ ਸੂਟ 200 ਰੁਪਏ ਦਾ, ਕਿਸੇ ਤੋਂ ਦੇ ਨਹੀਂ ਹੋਣਾ।
ਜੀ, ਬਾਜ਼ਾਰ ਦੇ ਵਿੱਚ ਕੋਈ ਕਹਿੰਦਾ 1000 ਰੁਪਏ ਦੀ ਬੈੱਡ ਸ਼ੀਟ, ਕੋਈ ਕਹਿੰਦਾ 800 ਦੀ ਬੈੱਡ ਸ਼ੀਟ, ਸਾਡੇ ਕੋਲ ਆ ਜਾਓ, ਲੈ ਜਾਓ 250 ਰੁਪਏ ਚ ਡਬਲ ਬੈੱਡ ਸ਼ੀਟ, ਸਰਾਣੇ ਕਵਰ ਨਾਲ, ਰੰਗ ਬਹੁਤ ਦੇ ਦਿਆਂਗੇ। 250 ਰੁਪਏ, 250 ਰੁਪਏ, 250 ਰੁਪਏ।
ਉਹ ਸੂਟ ਵੀ ਆ ਗਿਆ 250 ਦਾ।
ਆ ਦੇਖੋ ਜੀ, ਬਾਜ਼ਾਰਾਂ 'ਚ ਜਾਓਗੇ ਕੋਈ ਮੰਗਦਾ 700, ਕੋਈ ਮੰਗਦਾ 800, ਸਾਡੇ ਕੋਲ ਆ ਜਾਓ, 8-800 ਵਾਲੇ ਸੂਟ ਵੀ ਲੈ ਜਾਓ 250-250। 50,000 ਵਾਲਾ ਕੱਪੜਾ ਸਿਰਫ 15,000 ਚ ਦੇ ਕੇ ਭੇਜਾਂਗੇ, 15,000 ਚ।
ਚੱਕੋ ਜੀ, ਉਹ ਚੈਲੰਜ ਵੱਡੇ ਵੱਡੇ, ਉਹ ਠੋਕ ਠੋਕ ਕੇ ਦਾਅਵੇ, ਉਹ ਰੇਟ ਉੱਤੇ ਲਿਖ ਕੇ ਲਾਤੇ 250-250 ਦੇ, 250-250 ਦੇ।
ਆਹ ਦੇਖੋ ਜੀ, ਇੱਕ ਹੋਰ ਵੱਡਾ ਫਾਇਦਾ ਕਰਤਾ, ਹੋਰ ਵੱਡਾ ਫਾਇਦਾ ਕਰਤਾ, ਹੋਰ ਵੱਡਾ ਫਾਇਦਾ ਕਰਤਾ। ਬਾਜ਼ਾਰ 'ਚ 700 ਰੁਪਏ ਦਾ ਸੂਟ 700 ਦੇ ਕਰਤੇ ਦੋ, ਲੈ ਜਾਓ 350 ਚ, 350 ਦਾ ਸੂਟ। ਆ ਵੀ ਚੱਕੋ 350 ਦਾ ਸੂਟ, ਆ ਵੀ ਚੱਕੋ 350 ਦਾ ਸੂਟ। ਮਤਲਬ ਰਿਕਾਰਡ ਤੋੜ ਦਿੱਤੇ ਆ, ਵੱਡੇ ਫਾਇਦੇ ਕਰੀ ਜਾਂਦੇ ਆ।
ਉਹ ਬਾਜ਼ਾਰਾਂ 'ਚ 1000 ਰੁਪਏ ਦਾ, ਇੱਥੇ 500 ਰੁਪਏ ਦਾ, 500 ਰੁਪਏ ਦਾ, 500 ਰੁਪਏ ਦਾ।
ਦੇਖੋ ਜੀ, ਸਾਡੇ ਭੈਣਾਂ ਦੇ ਨਾਲ ਨਾਲ ਭਰਾਵਾਂ ਦੇ ਵੀ ਕਰਤੇ ਫਾਇਦੇ। ਉਹ ਬਾਜ਼ਾਰ 'ਚ ਜਿਹੜਾ ਲੈਂਦੇ ਹੋ ਗੀਜ਼ਾ ਕਾਟਨ ਦਾ 1500 ਦਾ ਇੱਕ ਕੁੜਤਾ ਪਜਾਮਾ, ਸਾਡੇ ਕੋਲ ਆ ਜਾਓ, 700 ਦੇ ਦੋ ਦਵਾਂਗੇ। 1500 ਵਾਲਾ ਕੁੜਤਾ ਪਜਾਮਾ 700 ਦੇ ਦੋ, 350 ਰੁਪਏ ਦਾ, ਇੱਕ ਦੇ ਨਾਲ ਇੱਕ ਫ੍ਰੀ ਕਰਤਾ। 700 ਦੇ ਦੋ, ਇੱਕ ਪਾ ਦੂਜਾ ਧੋ।
4 ਦਿਨ, 4 ਦਿਨ ਮਿਲਣਾ, ਪੰਜਵੇਂ ਦਿਨ ਨਹੀਂ ਮਿਲਣਾ, ਪੰਜਵੇਂ ਦਿਨ ਨਹੀਂ ਮਿਲਣਾ, 4 ਦਿਨ ਮਿਲਣਾ। ਇਹ ਕੁੜਤਾ ਪਜਾਮਾ 4 ਦਿਨ ਮਿਲਣਾ।
15-1500 ਵਾਲੇ ਸੂਟ ਕਰਤੇ 5-500 ਚ, 5-500 ਚ ਜੀ, 5-500 ਚ। ਟੌਪ ਦਾ ਕੱਪੜਾ, ਟੌਪ ਦੀ ਕੁਆਲਿਟੀ, ਚਾਹੇ ਬਜ਼ੁਰਗਾਂ ਲਈ ਲੈ ਜਾਓ, ਚਾਹੇ ਮਿਡਲ ਲਈ ਲੈ ਜਾਓ, ਚਾਹੇ ਕੁੜੀਆਂ ਲਈ ਲੈ ਜਾਓ, ਖੁੱਲੇ ਡੁੱਲੇ ਦੁਪੱਟਿਆਂ ਦੇ ਨਾਲ 5-500, 5-500, 5-500।
ਟਾਈ ਡਾਈ ਦਾ ਸੂਟ ਬਾਜ਼ਾਰ 'ਚ ਆ ਥਾਪੀ ਠੋਕ ਕੇ ਚੈਲੰਜ ਕਰਕੇ ਕਹਿੰਦਾ 1500 ਤੋਂ ਘੱਟ ਨਹੀਂ ਦੇਣਾ। ਅੰਕਲ ਓਮ ਕਾਦੀਆਂ 750 ਦਾ, 1500 ਦੇ ਦੋ ਦਿੰਦਾ ਪਿਆ।
ਦੇਖੋ ਜੀ, ਦੁਕਾਨਦਾਰ ਕਹਿੰਦੇ 2000 ਰੁਪਈਆ ਲੈਣਾ ਕਰਕੇ ਫਰੰਟ ਬੜਾ ਹੈਵੀ ਆ, ਕਢਾਈਆਂ ਕੱਢੀਆਂ ਆ, ਪੌਂਚਿਆਂ ਦੇ ਕੰਮ ਬੜਾ ਸੋਹਣਾ ਕੀਤਾ, ਮਾਡਲ ਵਾਲਾ ਸੂਟ ਆ, ਦੁਪੱਟਾ ਵੀ ਟੌਪ ਦਾ। ਉਹ ਇੱਥੇ 2000 ਵਾਲਾ ਸੂਟ ਸਿਰਫ 850 ਚ ਲੈ ਜਾਓ। 2000 ਵਾਲਾ ਸੂਟ 850 ਚ।
ਧੂੜਾਂ ਪੱਟਤੀਆਂ। ਉਹ ਸੂਟ ਚੈੱਕ ਕਰੋ, ਉਹ ਕਢਾਈ ਚੈੱਕ ਕਰ ਲੋ ਭੈਣੋ, ਆ ਜਾਓ ਹੁਣ। ਇਹ 3000 ਦਾ ਨਹੀਂ ਹੈ, 1000, 1000, 4 ਦਿਨ 1000।
ਲਓ ਜੀ, 1000 ਤੋਂ ਵੀ ਘੱਟ ਕਰਤਾ। ਓਏ 850 ਦਾ ਸੂਟ 850 ਦਾ ਸੂਟ ਕਰਤਾ ਜੀ, 850 ਦਾ ਸੂਟ ਦੁਪੱਟਿਆਂ ਦੇ ਨਾਲ। ਰੇਟ ਪਤਾ ਕਰ ਲਿਓ, 2500 ਰੁਪਏ ਦਾ ਬਾਜ਼ਾਰ ਦਾ ਰੇਟ ਆ, ਸਾਡਾ ਰੇਟ ਸਿਰਫ 1000, 1000 ਰੁਪਏ ਦੇ ਵਿੱਚ। ਰੰਗ ਦੇਖੋ, ਡਿਜ਼ਾਈਨ ਦੇਖੋ, ਕੁੜੀਆਂ ਵਾਲੇ, ਮਾਡਲ ਵਾਲੇ। ਮੈਂ ਕਿਹਾ ਵਿਆਹ ਸ਼ਾਦੀ ਦਾ ਕੱਪੜਾ ਲੈਣ ਵਾਲਿਆਂ ਦੇ ਲੱਖਾਂ ਰੁਪਏ ਬਚ ਰਹੇ ਆ। ਵਿਆਹ ਭਾਵੇਂ ਤੁਹਾਡਾ ਹੈਗਾ ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਓਏ ਹੁਣੇ ਹੀ ਆ ਜਾਓ। ਵਿਆਹਾਂ ਸ਼ਾਦੀਆਂ ਵਾਲੇ ਕੱਪੜਿਆਂ ਤੇ ਵੀ ਸੇਲ ਲਾਤੀ ਆ।
ਬਨਾਰਸੀ ਸੂਟ ਆ ਗਏ ਬਨਾਰਸੀ। ਉਹ ਬਨਾਰਸੀ ਦੁਪੱਟੇ ਚੈੱਕ ਕਰੋ, ਉਹ ਬਨਾਰਸੀ ਕਮੀਜ਼ ਚੈੱਕ ਕਰੋ। ਉਹ ਦਾਜਵਰੀ ਵਾਲਿਓ, ਉਹ ਭੈਣੋ ਭਰਾਵੋ, ਉਹ ਸਰਦਾਰ ਵੀਰੋ, ਹੁਣ ਤੁਹਾਡੀ ਲੁੱਟ ਨਹੀਂ ਹੋਣੀ। ਆਮ ਦੁਕਾਨਦਾਰਾਂ ਕੋਲੇ ਜਾ ਕੇ ਉਹ 3-3 ਲੱਖ ਦੀ, ਉਹ 1.5-1.5 ਲੱਖ ਦੀ ਵਰੀ ਬਣਦੀ ਸੀ। ਉਸ ਸਰਦਾਰ ਵੀਰ ਦਾ, ਉਸ ਪਿਓ ਦਾ ਆ ਫਾਇਦਾ ਕਰਨ ਲੱਗਾ ਕਾਦੀਆਂ ਦੇ ਵਿੱਚ ਮਾਤੂ ਸ਼੍ਰੀ 50,000 ਚ, 50,000 ਚ ਵਰੀ ਬਣਾ ਕੇ ਦੇਵਾਂਗੇ।
ਲਓ ਜੀ, 1.5-2 ਲੱਖ ਵਾਲਾ ਕੱਪੜਾ 50,000 ਚ ਕਰਤਾ। 2500 ਰੁਪਈਆ ਬਾਜ਼ਾਰ ਦਾ ਰੇਟ, ਸਾਡਾ ਰੇਟ ਸਿਰਫ 850 ਰੁਪਏ। 850 ਰੁਪਏ ਦੇ ਵਿੱਚ ਇਦਾਂ ਦੇ ਹੈਵੀ ਹੈਵੀ ਸੂਟ ਦੇ ਤੇ ਆ ਜੀ, ਹੈਵੀ ਹੈਵੀ। ਦੇਖੋ ਜੀ, ਦੂਰਬੀਨਾਂ ਲਾ ਲਾ ਕੇ ਘੁੰਮ ਲਓ, ਨਿਗਾਹ ਦੀਆਂ ਐਨਕਾਂ ਲਾ ਲਾ ਘੁੰਮ ਲਓ, 3000 ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ। ਅਸੀਂ ਠੋਕ ਕੇ ਗਾਰੰਟੀ ਲੈਨੇ ਆ, 3000 ਵਾਲਾ ਸੂਟ 1000 ਚ ਦਵਾਂਗੇ, 1000 ਚ ਦਵਾਂਗੇ, ਸਿਰਫ 1000 ਚ ਦਵਾਂਗੇ।
ਇਹ 3000 ਤੋਂ ਘੱਟ ਸੂਟ ਨਹੀਂ ਮਿਲਣਾ। 1275 ਦਾ, 1275 ਦਾ, 1275 ਦਾ। ਭਾਜੀ, ਘੇਰੇ ਆ ਤੇ ਕਢਾਈ, ਵਰਕ ਸ਼ਾਨਦਾਰ, ਰੇਟ ਬੋਲੋ ਕਰਾ ਦੀ।
ਬਾਈ ਜੀ, ਮੈਂ ਤਾਂ ਹੈਰਾਨ, ਮੈਨੂੰ ਲੱਗਾ 4500 ਰੁਪਈਆ ਹੋਣਾ ਇਹਦਾ, 22 2300 ਦੇ ਵਿੱਚ ਦੇਈ ਜਾਂਦੇ ਹੋ ਤੁਸੀਂ।
ਬਿਲਕੁਲ ਦੇਈ ਜਾਂਦੇ ਆ ਜੀ, ਦੇਈ ਜਾਂਦੇ, ਨੇਰੀਆਂ ਬੰਨੀਆਂ ਪਈਆਂ। ਉਹ ਚੈੱਕ ਕਰੋ ਭਾਜੀ, ਗ੍ਰੀਨ ਕਲਰ ਦਾ ਸੂਟ ਹੈ, ਨਾਲ ਵਰਕ ਕੱਪੜੇ ਤੇ ਹੈ, ਕਢਾਈ ਵੀ ਜ਼ਬਰਦਸਤ ਹੈ, ਦੁਪੱਟਾ ਸ਼ਾਨਦਾਰ ਹੈ। ਰੇਟ 5000, ਅਸੀਂ ਦੇਣਾ 2500 ਦਾ, ਠੋਕ ਕੇ ਦੇਣਾ।
ਲੋ, ਹਰ ਇੱਕ ਚੀਜ਼ ਟੌਪ ਟੌਪ ਦੀ ਚਿਣ ਚਿਣ ਕੇ ਲਾਤੇ ਆ। ਵੈਰਾਈਟੀਆਂ ਦੇਖੋ, ਉਹ ਦੁਕਾਨਦਾਰ ਕਹਿੰਦੇ ਇਹਨਾਂ ਕੋਲ 100 100 ਹੀ ਆ, 2-200 ਹੀ ਆ। ਆਹ ਦੇਖੋ, ਅੱਜ ਖੋਲ ਤੇ ਗੱਫੇ, ਉਹ ਖੋਲਤੀਆਂ ਪਟਾਰੀਆਂ। ਸਾਡੇ ਕੋਲ 100 ਦਾ ਸੂਟ ਹੈਗਾ, ਸਾਡੇ ਕੋਲ 5000, 10,000, 20 20, 25 25,000 ਦੇ ਸੂਟ ਵੀ ਹੈਗੇ ਆ। ਅਸੀਂ ਲੋਕਾਂ ਦੇ ਫਾਇਦੇ ਕਰਨੇ ਆ। ਅਸੀਂ ਸਸਤੇ ਸੂਟਾਂ 'ਚ 2-2 ਰੁਪਏ, 5-5 ਰੁਪਏ ਦੇ ਮਾਰਜਨ ਤੇ ਵੇਚ ਰਹੇ ਆ ਕੱਪੜਾ। ਐਦਾਂ ਦੇ ਸੂਟਾਂ 'ਚ ਕਿਸੇ 'ਚ 50 ਰੁਪਏ ਕਮਾ ਰਹੇ ਆ, ਕਿਸੇ 'ਚ 100 ਰੁਪਈਆ ਕਮਾ ਰਹੇ ਆ। ਅਸੀਂ ਬਾਕੀ ਦੁਕਾਨਦਾਰਾਂ ਵਾਂਗੂ ਐਦਾਂ ਨਹੀਂ ਕਰਦੇ ਬਈ 4000 ਦਾ ਸੂਟ ਆਇਆ ਤਾਂ ਵੇਚੋ ਜੀ 8500 ਦਾ, ਵੇਚੋ 9000 ਦਾ। ਨਾ, ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਆ, ਲੋਕਾਂ ਦੇ ਫਾਇਦੇ ਕਰਨੇ ਆ।
ਦੇਖੋ ਜੀ ਦੇਖੋ, ਚਾਹੇ ਤੁਸੀਂ ਟਾਂਡੇ ਦੇ, ਚਾਹੇ ਦਸੂਏ ਦੇ, ਚਾਹੇ ਮੁਕੇਰੀਆਂ ਦੇ, ਉਹ ਚਾਹੇ ਪਠਾਨਕੋਟ ਦੇ ਹੋ, ਆ ਜਾਓ ਕਾਦੀਆਂ, ਕਿਉਂਕਿ ਕਾਦੀਆਂ ਦੇ ਵਿੱਚ ਦਾਜਵਰੀ ਵਾਲੇ ਸੂਟ, ਕਰੇਬ ਦੇ ਸੂਟ, ਪਾੜਾ ਸਿਲਕ ਦੇ ਸੂਟ, ਔਰਗੈਂਜਾ ਦੇ ਸੂਟ, ਹੈਵੀ ਹੈਵੀ ਦੁਪੱਟਿਆਂ ਵਾਲੇ ਅੱਧ ਮੁੱਲ 'ਚ ਮਿਲਦੇ ਆ।
ਲਓ ਜੀ, ਟਾਂਡਾ, ਦਸੂਹਾ, ਮੁਕੇਰੀਆਂ, ਹੁਣ ਕਿਤੇ ਜਾਣ ਦੀ ਨਹੀਂ ਲੋੜ, ਸਾਡੇ ਕੋਲ ਵੈਰਾਈਟੀਆਂ ਆ ਗਈਆਂ ਬਥੇਰੀਆਂ। ਬਟਾਲੇ ਜਾਣ ਦੀ ਲੋੜ ਨਹੀਂ ਤੁਹਾਨੂੰ, ਉਹ ਤੁਹਾਨੂੰ ਹੋਰ ਕਿਸੇ ਭੋਗਪੁਰ ਟਾਂਡੇ ਜਾਣ ਦੀ ਲੋੜ ਨਹੀਂ, ਤੁਹਾਨੂੰ ਅੰਮ੍ਰਿਤਸਰ ਸਾਹਿਬ ਜਾਣ ਦੀ ਲੋੜ ਨਹੀਂ, ਉਹ ਤੁਹਾਨੂੰ ਲੁਧਿਆਣੇ ਜਾਣ ਦੀ ਲੋੜ ਨਹੀਂ, ਜਲੰਧਰ ਜਾਣ ਦੀ ਲੋੜ ਨਹੀਂ। ਆ ਜਾਓ ਮਾਤੂ ਸ਼੍ਰੀ ਦਸਤਾਰ, ਕਾਦੀਆਂ, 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 ਲੈ ਜਾਓ ਫ੍ਰੀ ਦੇ ਪਾ।
ਓਏ ਆ ਜਾਓ, ਓਏ NRI ਆ ਜਾਓ, ਓਏ ਹੁਣ ਇੰਟਰਨੈਸ਼ਨਲ ਆ ਜਾਂਦੇ ਆ। ਓਏ NRI ਵੀਰ, ਓਏ NRI ਭੂਆ, ਕੈਨੇਡਾ ਵਾਲੀ ਭੂਆ, ਇੰਗਲੈਂਡ ਵਾਲੀ ਭੂਆ, ਓ ਨਿਊਜ਼ੀਲੈਂਡ ਵਾਲੀ ਚਾਚੀ, ਇੰਨੇ ਖੁਸ਼ ਕਰਨੀ, ਇੰਨੇ ਖੁਸ਼ ਕਰਨੀ ਆ।
ਅੱਛਾ, ਰੇਟ ਸੁਣ ਲਓ, ਰੇਟ, ਸੂਟ ਦਾ ਰੇਟ ਕਿੰਨਾ ਰੇਟ ਆ ਬਾਜ਼ਾਰ ਦਾ? 15,000, 18,000, 20,000। ਅਸੀਂ ਰੇਟ ਦੱਸਾਂਗੇ ਜਦੋਂ ਸਾਡੇ ਕੋਲ ਆ ਕੇ ਚਾਹ ਦਾ ਕੱਪ ਪੀਓਗੇ, ਕਿਉਂਕਿ ਸੂਟਾਂ ਦੇ ਵਿੱਚ ਫਾਇਦੇ ਬਹੁਤ ਵੱਡੇ ਕਰ ਰਹੇ ਆ। ਇਹ ਸੂਟ ਰਾਣੀਆਂ ਮਹਾਰਾਣੀਆਂ ਪਾਉਂਦੀਆਂ, ਟੌਪ ਟੌਪ ਦੇ ਘਰਾਂ ਦੀਆਂ ਬੀਬੀਆਂ ਪਾਉਂਦੀਆਂ, ਪਰ ਮਾਤੂ ਸ਼੍ਰੀ ਦਸਤਾਰ ਤੇ ਆ ਜਾਓ, ਸਾਡੀਆਂ ਆਮ ਘਰਾਂ ਦੀਆਂ ਭੈਣਾਂ, ਪਿੰਡਾਂ ਦੀਆਂ, ਸ਼ਹਿਰਾਂ ਦੀਆਂ, ਮੁਹੱਲਿਆਂ ਦੀਆਂ, ਸਾਰੀਆਂ ਦੀਆਂ ਟੌਰਾਂ ਕਰ ਦੇਣੀਆਂ। ਇੱਥੇ ਮਾਝੇ ਦੇ ਭਾਊਆਂ ਦੀ ਇੱਕ ਗੱਲ ਆ, ਕਹਿੰਦੇ ਵੀ ਪੈਸੇ ਦੀ ਪਰਵਾਹ ਨਹੀਂ ਕਰਨੀ ਵੀਰੋ, ਸਾਡੀਆਂ ਬੀਬੀਆਂ ਦੀਆਂ ਟੌਰਾਂ ਕੱਢ ਦਿਓ। ਆਹ ਦੇਖੋ ਤਾਂ, ਐਦਾਂ ਦਾ ਸੂਟ ਪਾਇਆ ਹੋਵੇ, ਤੇ ਮਹਾਰਾਣੀ ਪ੍ਰਨੀਤ ਕੌਰ ਵਾਂਗ ਲੱਗੂਗੀਆਂ ਕਿ ਨਹੀਂ ਲੱਗੂਗੀਆਂ? ਦੱਸੋ ਬਾਹਾਂ ਖੜੀਆਂ ਕਰਕੇ, ਲੱਗੂਗੀਆਂ ਨਾ? ਇਸ ਲਈ ਕਹਿਣਾ ਭਾਈ, ਫਾਇਦੇ ਕਰ ਰਹੇ ਆ। ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਆ, ਦੁਪੱਟੇ ਤੇ ਮਾਰੋ ਨਿਗਾਹ।
ਭਾਜੀ, ਦਾਜ ਵਰੀ ਵਾਲਾ ਸੂਟ ਹੈ, ਹੈਵੀ ਹੈਵੀ ਸੂਟ ਹੈ ਵਰੀਆਂ ਵਾਲੇ।
15 ਜੂਨ ਤੱਕ ਆ ਜਾਓ, ਬਹੁਤ ਵੱਡੇ ਫਾਇਦੇ ਤੁਹਾਡੇ ਕਰਕੇ ਭੇਜ ਦੇਣੇ ਆ। ਤੁਸੀਂ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਇਹ 5 ਦਿਨ ਤੁਹਾਡੇ ਬਹੁਤ ਵੱਡੇ ਫਾਇਦੇ ਹੋਣੇ ਆ। ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਐਵੇਂ ਨਾ ਆਪਣਾ ਕੰਮ ਖਰਾਬ ਕਰ ਲਿਆ ਕਰੋ। ਆ ਇੱਕ ਵਾਰੀ ਕੈਮਰਾ ਮਾਰ ਕੇ ਘੁਮਾ ਕੇ ਦਿਖਾ ਦਿਓ ਚਾਰੇ ਪਾਸੇ, ਕਿੰਨਾ ਵੱਡਾ ਇਕੱਠ। ਉਹ ਲੋਕ ਦੂਰੋਂ ਦੂਰੋਂ ਆ ਗਏ ਆ, ਕਾਦੀਆਂ ਦੇ ਬਾਜ਼ਾਰ ਜਾਮ ਹੋ ਗਏ ਆ। ਲੋਕਾਂ ਨੇ ਬਟਾਲਾ ਜਾਣਾ ਬੰਦ ਕਰਤਾ, ਉਹ ਲੋਕਾਂ ਨੇ ਭੋਗਪੁਰ, ਟਾਂਡਾ, ਜਲੰਧਰ, ਮੁਕੇਰੀਆਂ, ਦਸੂਹਾ, ਅੰਮ੍ਰਿਤਸਰ ਜਾਣਾ ਬੰਦ ਕਰਤਾ। ਲੋਕੀ ਕਹਿੰਦੇ ਵੀ ਸਾਡੀ ਤਸੱਲੀ ਕਾਦੀਆਂ 'ਚ ਹੋ ਰਹੀ ਆ। ਦੇਖੋ ਕਿੱਡਾ ਵੱਡਾ ਰਸ਼ ਆ, ਭੈਣਾਂ ਦੂਰੋਂ ਦੂਰੋਂ ਆ ਗਈਆਂ, ਤੁਸੀਂ ਵੀ ਆ ਜਾਓ, ਕਿਤੇ ਪਿੱਛੇ ਨਾ ਰਹਿ ਜਾਓ। ਆ ਦੇਖੋ
ਜੀ, ਸਭ ਤੋਂ ਵੱਡਾ ਫਾਇਦਾ ਕੀ ਹੈ? ਸੂਟ 200 ਵਾਲਾ ਵੀ ਇੱਥੋਂ ਹੀ ਮਿਲਣਾ, 5000 ਵਾਲਾ ਵੀ ਇੱਥੋਂ ਮਿਲਣਾ, 10,000 ਵਾਲਾ ਵੀ ਇੱਥੋਂ ਮਿਲਣਾ, ਲਹਿੰਗੇ, ਸ਼ਰਾਰੇ, ਗਰਾਰੇ, ਕੁੜਤੇ, ਪਜਾਮੇ, ਉਹ ਕੋਟ ਪੈਂਟ ਵੀ ਇੱਥੋਂ ਮਿਲਣੇ ਆ। ਓਏ 20-20 ਹਜ਼ਾਰ ਵਾਲੇ ਕੋਟ ਪੈਂਟ 3000 ਚ ਸੀ ਕੇ ਦੇ ਦਿੰਨੇ 2 ਪੀਸ।
5-5 ਹਜ਼ਾਰ ਵਾਲੇ ਕੋਟ ਤੇ ਪਜਾਮੇ 15-1500 ਦੇ ਦਿੰਦੇ ਆ, 15-15 ਹਜ਼ਾਰ ਵਾਲੀਆਂ ਸ਼ੇਰਵਾਨੀਆਂ 6500 ਦੇ ਦਿੰਦੇ ਆ, 8-8 ਹਜ਼ਾਰ ਵਾਲੇ ਬਲੇਜ਼ਰ ਅਸੀਂ 3500 ਦੇ ਦਿੰਦੇ ਆ। ਸਾਰੇ ਹੀ ਫਾਇਦੇ। ਜਿਹੜੇ ਇਦਾਂ ਦੇ ਲਗਜ਼ਰੀ ਕੱਪੜੇ ਤੁਸੀਂ ਲੈਣੇ ਆ, 2 ਲੱਖ ਰੁਪਏ ਦਾ ਕੱਪੜਾ ਜਿਹੜਾ ਬਾਜ਼ਾਰ ਤੁਸੀਂ ਲੈਣਾ ਇਦਾਂ ਹੈਵੀ ਬਰੀਆਂ ਦਾ, ਸਾਡੇ ਕੋਲ 2 ਲੱਖ ਵਾਲਾ ਕੱਪੜਾ ਸਿਰਫ 70-80 ਹਜ਼ਾਰ ਚ ਲੈ ਜਾਓ। ਐਡਾ ਵੱਡਾ ਫਰਕ ਕੱਢਤਾ। ਉਹ ਸਾਡਾ ਸ਼ੋਰੂਮ ਵੀ ਆ, ਸਾਡੀ ਦੁਕਾਨ ਵੀ ਆ, ਇੱਥੇ ਹਰ ਕੋਈ ਆਉਂਦਾ, ਚਾਹੇ 100 ਦਾ ਸੂਟ ਲੈ ਜਾਓ, ਚਾਹੇ 10,000 ਦਾ ਲੈ ਜਾਓ, ਹਰ ਕਿਸੇ ਭੈਣ ਭਰਾ ਦਾ ਫਾਇਦਾ ਕਰਕੇ ਭੇਜਦੇ ਆ। ਹੁਣ ਹੋਰ ਪਾਸੇ ਨਾ ਜਾਇਆ ਕਰੋ, ਉਹ ਜਿਹੜਾ ਦੁਕਾਨਦਾਰ ਤੁਹਾਡਾ ਫਾਇਦਾ ਕਰਦਾ ਉਹਦੀ ਸਪੋਰਟ ਕਰਿਆ ਕਰੋ। ਜਦੋਂ ਤੁਸੀਂ ਦੁਕਾਨਦਾਰ ਦੀ ਸਪੋਰਟ ਕਰਦੇ ਆ, ਹੋਰ ਮੋਟੀਵੇਟ ਹੁੰਦਾ ਵੀ ਭਾਈ ਹੋਰ ਲੋਕਾਂ ਦਾ ਫਾਇਦਾ ਕਰੀਏ। ਸੂਟ ਲੈਣੇ ਤੁਸੀਂ ਸਸਤੇ ਮਹਿੰਗੇ ਜਿੱਦਾਂ ਦੇ ਵੀ, ਸ਼ਰਾਰੇ ਗਰਾਰੇ, ਲਹਿੰਗੇ, ਤੁਸੀਂ ਕੋਟ ਪੈਂਟ ਲੈਣੇ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੱਗਾਂ ਦਾ ਸਭ ਤੋਂ ਵੱਡਾ ਬ੍ਰਾਂਡ ਆ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ। ਪੱਗਾਂ ਦੇ ਵਿੱਚ ਹੀ ਬਹੁਤ ਸਾਰੀ ਵੈਰਾਈਟੀ ਆ। ਬਸ ਇੱਕ ਵਾਰੀ ਆਓ, ਦਿਓ ਸੇਵਾ ਦਾ ਮੌਕਾ, ਝੋਲੇ ਭਰ ਕੇ ਭੇਜਾਂਗੇ ਕੱਪੜੇ ਦੇ, ਇੰਨੇ ਕੁ ਪੈਸੇ ਲੈਣੇ ਆ, ਮਜ਼ਾ ਆ ਜਾਊਗਾ। ਬਾਰ-ਬਾਰ ਰਿਸ਼ਤੇਦਾਰ ਇੱਥੇ ਲੈ ਕੇ ਆਉਂਗੇ ਤੁਸੀਂ, ਇਸ ਗੱਲ ਦੀ ਗਾਰੰਟੀ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਕਾਦੀਆਂ।